ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। ਅਜੀਤ ਰੋਡ, ਤਿੰਨ ਸੌ ਪੱਚੀ ਗਜ ਦੀ ਕੋਠੀ ਹੈ। ਬਹੁਤ ਹੀ ਵਧੀਆ ਕੋਠੀ ਬਣੀ ਹੈ, ਖੁੱਲ੍ਹਾ ਪੋਰਚ ਹੈ। ਡਿਮਾਂਡ ਇਹਨਾਂ ਦੀ ਇੱਕ ਕਰੋੜ ਤੇ ਅੱਸੀ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਕੋਠੀ ਬਹੁਤ ਵਧੀਆ ਬਣੀ ਵੀ ਹੈ ਤੇ ਆ ਨਾਲ ਇਹਦੇ ਗੈਲਰੀ ਹੈ। ਬਹੁਤ ਵਧੀਆ ਕੋਠੀ ਬਣੀ ਵੀ ਹੈ। ਪੀਜੀ ਚੜ੍ਹਦੀ ਹੈ, ਉੱਪਰਲਾ ਪੋਰਸ਼ਨ ਇਹ ਪੀਜੀ ਚੜ੍ਹਾਉਂਦੇ ਆ। ਤੇ ਆਹ ਡਰਾਇੰਗ ਰੂਮ ਆ ਗਿਆ ਜੀ। ਥੱਲੇ ਦੇ ਦੋ ਬੈੱਡਰੂਮ ਤੇ ਡਰਾਇੰਗ ਰੂਮ ਤੇ ਕਿਚਨ ਤੇ ਬਾਥਰੂਮ ਹੈ। ਬਹੁਤ ਹੀ ਵਧੀਆ ਆ ਬੈੱਡਰੂਮ ਦਾ ਕੰਮ ਹੋਇਆ, ਲੱਕੜ ਦਾ, ਕੱਪ ਬੋਰਡ ਦਾ ਕੰਮ ਬਹੁਤ ਵਧੀਆ ਕੰਮ ਹੋਇਆ ਵਾ। ਬਾਕੀ ਆ ਤੁਸੀਂ ਦੇਖ ਹੀ ਰਹੇ ਹੈ, ਕੋਠੀ ਵੀ ਬਹੁਤ ਵਧੀਆ ਬਣੀ ਵੀ ਹੈ। ਤੇ ਆ ਸਾਹਮਣੇ ਆਪਣਾ ਤੁਹਾਨੂੰ ਦਿਖਾਉਣੇ ਆ ਜੀ, ਇੱਧਰ ਆ ਕਿਚਨ ਆ ਗਿਆ ਸਾਹਮਣੇ। ਕਿਚਨ ਦਾ ਕੰਮ ਵੀ ਬਹੁਤ ਵਧੀਆ ਹੋਇਆ, ਕੱਪ ਬੋਰਡ ਦਾ। ਬਹੁਤ ਹੀ ਵਧੀਆ ਕਿਚਨ ਦਾ ਕੰਮ ਹੋਇਆ ਵਾ। ਦੋ ਬੈੱਡਰੂਮ ਹੈ ਤੇ ਡਰਾਇੰਗ ਰੂਮ ਹੈ ਤੇ ਲੌਬੀ ਹੈ। ਆ ਬੈੱਡਰੂਮ ਆ ਗਿਆ ਦੂਜਾ ਇੱਧਰ ਨਾਲ ਵਾਲਾ। ਪੌੜੀ ਅੰਦਰ ਦੀ ਵੀ ਹੈ ਤੇ ਬਾਹਰ ਦੀ ਵੀ ਹੈ। ਕੋਠੀ ਤੇ ਪੌੜੀ ਅੰਦਰ ਵੀ ਹੈ ਤੇ ਬਾਹਰ ਵੀ ਹੈ। ਤੇ ਆਹ ਬੈਕ ਸਾਈਡ ਤੇ ਲੌਬੀ ਆ ਗਈ ਜੀ। ਆਹ ਖੁੱਲ੍ਹੀ ਲੌਬੀ ਆ ਗਈ, ਇੱਧਰ ਗੇਟ ਵੀ ਹੈ, ਐਂਟਰੀ ਹੈਗੀ ਹੈ। ਬਹੁਤ ਵਧੀਆ ਕੋਠੀ ਬਣੀ ਵੀ ਹੈ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ Instagram ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਨਵੀਂ ਵੀਡੀਓ ਪਹੁੰਚ ਸਕੇ। ਆਹ ਲੌਬੀ ਆ ਗਈ ਜੀ ਖੁੱਲ੍ਹੀ ਤੇ ਵਾਸ਼ਿੰਗ ਏਰੀਆ ਆ ਗਿਆ ਨਾਲ। ਬਹੁਤ ਵਧੀਆ ਕੋਠੀ ਬਣੀ ਵੀ ਹੈ। ਕਿਸੇ ਵੀਰ ਭਰਾ ਨੇ ਐਡ ਕਰਾਉਣੀ, ਐਡ ਦਾ ਅਸੀਂ ਕੋਈ ਪੈਸਾ ਨਹੀਂ ਲੈਂਦੇ, ਬਿਲਕੁਲ ਫ੍ਰੀ ਹੈ। ਸਾਡਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਸਾਡੇ ਨਾਲ ਸੰਪਰਕ ਕਰ ਸਕਦੇ ਆ ਤੁਸੀਂ। ਬਠਿੰਡੇ ਸ਼ਹਿਰ 'ਚ ਕਿਤੇ ਵੀ ਕੋਠੀ ਖਰੀਦਣੀ ਹੈ ਜਾਂ ਵੇਚਣੀ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਆਹ ਉੱਪਰਲਾ ਪੋਰਸ਼ਨ ਆ ਗਿਆ, ਤੁਹਾਨੂੰ ਦਿਖਾਉਣੇ ਆ ਜੋ ਉੱਪਰਲਾ ਪੋਰਸ਼ਨ। ਇਹ ਪੀਜੀ ਚੜ੍ਹਾਉਂਦੇ ਆ, ਬੈੱਡ ਲੱਗੇ ਹੋਏ ਆ, ਬਹੁਤ ਵਧੀਆ ਹਾਲ ਬਣਿਆ ਵਾ ਤੇ ਕਪਬੋਰਡ ਦਾ ਕੰਮ ਵੀ ਹੋਇਆ ਵਾ।
ਆ ਉੱਪਰਲਾ ਪੋਰਸ਼ਨ ਆ ਗਿਆ ਜੀ। ਉੱਪਰਲੇ ਪੋਰਸ਼ਨ ਦੇ ਵਿੱਚ ਖੁੱਲ੍ਹਾ ਹਾਲ ਹੈ ਤੇ ਬਾਥਰੂਮ ਹੈ ਤੇ ਨਾਲ ਇਹਦੇ ਕਿਚਨ ਬਣਿਆ ਹੋਇਆ ਹੈ। ਆ ਸਾਹਮਣੇ ਇਹਦੇ ਬਾਥਰੂਮ ਆ ਗਿਆ ਜੀ। ਬਹੁਤ ਹੀ ਵਧੀਆ ਪੋਰਸ਼ਨ ਬਣਿਆ ਹੋਇਆ ਹੈ। ਡਿਮਾਂਡ ਇਹਨਾਂ ਦੀ ਇੱਕ ਕਰੋੜ ਅੱਸੀ ਲੱਖ ਰੁਪਈਆ ਹੈ। ਬਾਕੀ ਮੌਕੇ ਤੇ ਛੂਟ ਹੋ ਜੂਗੀ। ਕੋਠੀ ਤਿੰਨ ਸੌ ਪੱਚੀ ਗਜ ਦੀ ਹੈ, ਅਜੀਤ ਰੋਡ, ਬਹੁਤ ਹੀ ਵਧੀਆ ਲੋਕੇਸ਼ਨ ਤੇ ਹੈ। ਪੀਜੀ ਉੱਪਰਲਾ ਪੋਰਸ਼ਨ ਚੜ੍ਹਦਾ ਹੈ ਤੇ ਆ ਕਿਚਨ ਆ ਗਿਆ ਜੀ। ਅਜੀਤ ਰੋਡ ਤੇ ਤੁਹਾਨੂੰ ਪਤਾ ਹੀ ਹੈ ਪੀਜੀ ਚੜ੍ਹਦੇ ਹੈ ਤੇ ਵਧੀਆ ਉੱਪਰ ਪੋਰਸ਼ਨ ਬਣਿਆ ਹੋਇਆ ਹੈ ਤੇ ਆਹ ਖੁੱਲ੍ਹਾ ਵਿਹੜਾ ਆ ਗਿਆ ਜੀ ਉੱਪਰਲਾ ਪੋਰਸ਼ਨ ਤੇ, ਤੇ ਵਧੀਆ ਲੋਕੇਸ਼ਨ ਹੈ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।